ਭੰਗੂਆਂ ਦੇ ਵਿੱਚ ਮੱਛਰ ਤੋਂ ਬਚਾਉਣ ਲਈ ਜਾਲੀਆਂ ਵੰਡਣ ਦੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ ਜੀ। ਇਹ ਸੇਵਾ ਅੱਜ ਸ਼ਹੀਦ ਆਜਮ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਇਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਜਾਲੀਆਂ ਦਾ ਲੰਗਰ ਹੈ ਜੀ, ਉਹ ਲਾਇਆ ਜਾ ਰਿਹਾ। ਇਹ ਵਲੰਟੀਅਰ ਵੀਰ ਸਾਡੇ ਖੜ੍ਹੇ ਨੇ ਤੇ ਰੋਡ ਦੇ ਉੱਤੇ ਜੋ ਧਰਮਗੜ੍ਹ ਤੋਂ ਕਣਕਵਾਲ ਨੂੰ ਆ ਰਿਹਾ ਨਾ ਰਸਤਾ, ਉਹਦੇ ਉੱਤੇ ਇਹ ਜਿਹੜਾ ਹੁਣ ਟਾਈਮ ਹੈ ਜੀ ਮੱਛਰ ਦਾ ਬਹੁਤ ਜ਼ਿਆਦਾ ਹੋ ਰਿਹਾ।
ਮੱਛਰ ਵਾਲੀਆਂ ਜਾਲੀਆਂ ਦੀ ਫ੍ਰੀ ਸੇਵਾ,
ਇਹ ਹਰੇਕ ਨੂੰ ਆ ਦੇਖੋ ਆਪਦਾ ਆਪਦਾ ਪ੍ਰਬੰਧ ਤਾਂ ਵੈਸੇ ਕਰੀ ਫਿਰਦੇ ਨੇ, ਪਰ ਫੇਰ ਵੀ ਵਿੱਚ।
ਫ੍ਰੀ ਸੇਵਾ, ਮੱਛਰ ਵਾਲੀਆਂ ਜਾਲੀਆਂ ਦੀ ਫ੍ਰੀ ਸੇਵਾ,
ਤੇ ਇਹ ਸਾਡੇ ਮੇਵਾ ਸਿੰਘ ਜੀ ਨੇ, ਇਹ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਤੇ ਇਹ ਸਾਡੇ ਵਲੰਟੀਅਰ ਵੀਰ ਨੇ, ਮੱਛਰਦਾਨੀ ਨੇ ਜੀ। ਤੇ ਇਹ ਸੀਗਾ ਬੱਚਾ ਡਾਕਟਰ ਸਾਹਿਬ ਰਾਮ ਕੁਮਾਰ ਜੀ, ਤੇ ਇਹ ਸਾਡੇ ਰਣਜੀਤ ਸਿੰਘ ਜੀ ਟੇਲਰ, ਸਜਾਨ ਮਾਸਟਰ ਜੀ। ਇਹ ਲਿਖਿਆ ਹੋਇਆ ਜੀ ਤਖਤੀ ਦੇ ਉੱਤੇ
ਮੱਛਰ ਵਾਲੀਆਂ ਜਾਲੀਆਂ ਦੀ ਫ੍ਰੀ ਸੇਵਾ ਜੀ,
ਫ੍ਰੀ ਸੇਵਾ, ਇਨਕਲਾਬ ਜਿੰਦਾਬਾਦ, ਰਾਜਗੁਰੂ ਸੁਖਦੇਵ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ।
ਫ੍ਰੀ ਸੇਵਾ, ਮੱਛਰ ਵਾਲੀਆਂ ਜਾਲੀਆਂ ਦੀ ਫ੍ਰੀ ਸੇਵਾ।
ਸੋ ਅੱਜ ਦਾ ਜਿਹੜਾ ਟਾਈਮ ਹੈ ਮੱਛਰ ਦਾ ਬਹੁਤ ਜ਼ਿਆਦਾ ਹੋ ਰਿਹਾ ਜੀ, ਸੋ ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਹੋ ਜਾਂਦਾ। ਇੱਕ ਅਨੋਖਾ ਲੰਗਰ ਹੈ ਜਿਹੜਾ ਲਗਾਇਆ ਹੋਇਆ ਇਹ। ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਨੇ ਵੀਰ ਇਹ ਸਾਡੇ ਛੋਟੇ ਛੋਟੇ, ਜਿਵੇਂ ਖੂਨਦਾਨ ਕੈਂਪ ਹੋਇਆ ਜਾਂ ਕਿਸੇ ਦੀ ਮਦਦ ਹੋਇਆ ਹੈ ਨਾ। ਅਤੇ ਇਹ ਦੇਖੋ ਜੀ, ਮੱਛਰ ਤੋਂ ਬਚਣ ਲਈ ਹੁਣ ਮੱਛਰ ਦਾ ਟਾਈਮ ਆ ਰਿਹਾ ਜਿਹੜਾ, ਇਹ ਕਣਕਵਾਲ ਭੰਗੂਆਂ ਪੈਟਰੋਲ ਪੰਪ ਦੇ ਉੱਤੇ, ਜਿਹੜੀ ਇੱਧਰੋਂ ਧਰਮਗੜ੍ਹ ਵਾਲੀ ਸਾਈਡ ਤੋਂ ਚੀਮੇ ਵਾਲਾ ਰੋਡ ਹੈ ਜੀ ਇਹ, ਉਹਦੇ ਉੱਤੇ ਲਗਾਇਆ ਹੈ ਜੀ ਇਹ। ਸੋ ਬਹੁਤ ਬਹੁਤ ਧੰਨਵਾਦ ਜੀ।